ਉਨ ਵਿਦਾਈ ਕਿਆ ਗੁਣ ਕਹੋ ਰਿਝਾਏ ਹੋਤਿ ਕਿਰਪਾਲ ਦੀਨ ਦਇਆ ਪ੍ਰਭ ਜਨ ਨਾਨਕ ਦਾਸ ਦਸਾਈ ਸਾਰੰਗ ਮਹੱਲਾ ਪੰਜਵਾਂ ਹੋਇ ਸੁਖ ਕਾ ਸਿਉ ਬਰਨ ਸੁਨਾਵਤ ਆਨੰਦ ਬਨੋਦ ਪੇਖ ਪ੍ਰਭ ਦਰਸ਼ਨ ਮਨ ਮੰਗਲ ਗੁਣ ਗਾਵਤ ਰਹਾਉ ਬਿਸਮ ਭਈ ਪੇਖ ਬਿਸਮਾਦੀ ਪੂਰ ਰਹੇ ਕਿਰਪਾਵਤ ਪੀਓ ਅਮਰਤ ਨਾਮ ਅਮੋਲਕ ਜਿਉ ਚਾਖ ਗੂੰਗਾ ਮੁਸਕਾਵਤ ਜੈਸੇ ਪਵਨ ਬੰਦ ਕਰ ਰਾਖਿਓ ਬੂਝ ਨ ਆਵਤ ਜਾਵਤ ਜਾਂ ਕੋ ਰਿਦੈ ਪ੍ਰਗਾਸ ਭਇਓ ਹਰ ਵਾਕੀ ਕਹੀ ਨਾ ਜਾਏ ਕਹਾਵਤ ਆਨ ਉਪਾਵ ਜੀਤੇ ਕਿਛ ਕਹੀਐ ਤੇ ਤੇ ਸਿਖੇ ਪਾਵਤ ਅਚਿੰਤ ਲਾਲ ਗ੍ਰਹਿ ਪੀਤਰ ਪ੍ਰਗਟਿਓ ਅਗਮ ਜੈਸੇ ਪਰਖਾਵਤ ਨਿਰਗੁਣ ਨਿਰੰਕਾਰ ਅਬਨਾਸੀ ਅਤੁੱਲੋ ਤੁਲਿਓ ਨਾ ਜਾਵਤ ਕਹੋ ਨਾਨਕ ਅਜਰ ਜਿਨ ਜਰਿਆ ਤਿਸ ਹੀ ਕਹੋ ਬਨ ਆਵਤ ਸਾਰਗਮਹੱਲਾ ਪੰਜਵਾਂ ਵਿਖਈ ਦਿਨ ਰੈਨ ਏਵਹੀ ਗੁਦਾਰੈ ਗੋਬਿੰਦ ਨਾਮ ਭਜੈ ਅਹੰ ਬੁਧ ਮਾਤਾ ਜਨਮ ਜੂਵੈ ਜਿਉ ਹਾਰੈ ਰਹਾਉ ਨਾਮ ਅਮੋਲਾ ਪ੍ਰੀਤਨਾ ਤਿਸ ਸਿਉ ਪਰ ਨਿੰਦਾ ਹਿਤਕਾਰੈ ਸ਼ਾਪਰ ਬਾੰਦ ਸਵਾਰੈ ਤ੍ਰਿਣ ਕੋ ਦਵਾਰੈ ਪਾਵਕ ਜਾਰੈ ਕਲਰਪੋਟ ਉਠਾਵੈ ਮੁੰਡਹਿ ਅੰਮ੍ਰਿਤ ਮਨ ਤੇ ਡਾਰੈ ਓਡੈ ਬਸਤਰ ਕਾਜਰ ਮਹਿ ਪਰਿਆ ਬਹੋਰ ਬਹੋਰ ਫਿਰ ਝਾਰੈ ਕਾਟੈ ਪੇੜ ਡਾਲ ਪਰ ਠੰਡ ਹੋ ਖਾਏ ਖਾਏ ਮੁਸਕਾਰੈ ਗਿਰਿਉ ਜਾਇ ਰਸਾਤਲ ਪਰਿਉ ਸਿਟੀ ਸਿਟੀ ਸਿਰ ਭਾਰੈ ਨਿਰਵੈਰ ਸੰਗ ਵੈਰ ਰਚਾਈ ਪਹੁੰਚ ਨਾ ਸਕੈ ਗਵਾਰੈ ਕਹੋ ਨਾਨਕ ਸੰਤਨ ਕਾ ਰਾਖਾ ਪਾਰ ਬ੍ਰਹਮ ਨਿਰੰਕਾਰੈ ਸਾਰੰਗ ਮਹੱਲਾ ਪੰਜਵਾਂ ਅਵਰ ਸਭ ਭੂਲੇ ਭ੍ਰਮਤ ਨਾ ਜਾਣਿਆ ਏਕ ਸਦਾ ਅਖਰ ਜਾ ਕੈ ਹਿਰਦੈ ਵਸਿਆ ਤਿਨ ਬੇਦਹ ਤਤ ਪਛਾਨਿਆ ਰਹਾਉ ਪਰਵਿਰਤ ਮਾਰਗ ਜੀਤਾ ਕਿਛੁ ਹੋਈਐ ਤੇ ਤਾ ਲੋਗ ਪਚਾਰਾ ਜਉ ਲੌਰ ਦੈ ਨਹੀਂ ਪਰਗਾਸਾ ਤਉ ਨੋ ਅੰਨ ਅੰਧਾਰਾ ਜੈਸੀ ਧਰਤੀ ਸਾਧੈ ਬਹੁ ਬਿਦ ਬਿਨ ਬੀਜੈ ਨਹੀਂ ਜਾਮੈ RAM ਨਾਮ ਬਿਨ ਮੁਕਤ ਨਾ ਹੋਈ ਹੈ ਟੁੱਟੈ ਨਹੀਂ ਅਬਮਾਨੈ ਨੀਰ ਬਲੋਵੈ ਅਤਿ ਸ਼ਰਮ ਪਾਵੇ ਨੈਨੂ ਕੈਸੇ ਰਿਸੈ ਬਿਨ ਗੁਰ ਭੇਟੇ ਮੁਕਤ ਨਾ ਕਾਹੂ ਮਿਹਨਤ ਨਹੀਂ ਜਗ ਦੀ ਸੈ ਖੋਜਤ ਖੋਜਤ ਇਹ ਵਿਚਾਰਿਉ ਸਰਬ ਸੁਖਾ ਹਰ ਨਾਮਾ ਕਹੋ ਨਾਨਕ ਤਿਸ ਭਇਓ ਪ੍ਰਾਪਤ ਜਾਂ ਕਹਿ ਲੇਖ ਮਥਾਮਾ ਸਾਰੰਗ ਮਹੱਲਾ 5 ਆਨੰਦਨ ਰਾਮ ਕੇ ਗੁਣ ਕਹੀਐ ਸਗਲ ਪਦਾਰਥ ਸਰਬ ਸੁਖ ਸਿੱਧ ਮਨ ਬਾਚਤ ਫਲ ਲਹੀਐ ਰਹਾਉ ਆਵਹੁ ਸੰਤ ਪ੍ਰਾਨ ਸੁਖ ਦਾਤੀ ਸਿਮਰਹ ਪ੍ਰਭ ਅਬਨਾਸੀ ਅਨਾਥਹ ਨਾਥ ਦੀਨ ਦੁਖ ਭੰਜਨ ਪੂਰ ਰਹਿਓ ਘਟ ਵਾਸੀ ਗਾਵਤ ਸੁਨਤ ਸਨਾਵਤ ਸ਼ਰਦਾ ਹਰ ਰਸ ਪੀ ਵਡ ਭਾਗੇ ਕਲ ਕਲੇਸ਼ ਮਿਟੇ ਸਭ ਤਨ ਤੇ ਰਾਮ ਨਾਮ ਲਿਵ ਜਾਗੇ ਕਾਮ ਕ੍ਰੋਧ ਝੂਠ ਤਜ ਨਿੰਦਾ ਹਰ ਸਿਮਰਨ ਬੰਧਨ ਟੂਟੇ ਮੋਹ ਮਗਨ ਹੰ ਅੰਧ ਮਮਤਾ ਗੁਰ ਕਿਰਪਾ ਤੇ ਛੂਤੇ ਤੂੰ ਸਮਰੱਥ ਪਾਰ ਬ੍ਰਹਮ ਸੁਆਮੀ ਕਰ ਕਿਰਪਾ ਜਨ ਤੇਰਾ ਪੂਰ ਰਹੇ ਉਹ ਸਰਬ ਮਹਿ ਠਾਕੁਰ ਨਾਨਕ ਸੋ ਪ੍ਰਭ ਨੇਰਾ ਸਾਰੰਗ ਮਹੱਲਾ ਪੰਜਵਾਂ ਬਲੇ ਹਾਰੀ ਗੁਰਦੇਵ ਚਰਨ ਜਾਂ ਕੈ ਸੰਗ ਪਾਰ ਬ੍ਰਹਮ ਧਿਆਈਐ ਅਪਦੇਸ਼ ਹਮਾਰੀ ਗਤ ਕਰਨ ਰਹਾਉ ਦੁਖ ਰੋਗ ਪੈ ਸਗਲ ਬਨਾਸੀ ਜੋ ਆਵੇ ਹਰ ਸੰਤ ਸਰਨ ਆਪ ਜਪੈ ਅਵਰਹਿ ਨਾਮ ਜਪਾਵੇ ਵੱਡ ਸਮਰੱਥ ਤਾਰਨ ਤਰਨ ਜਾ ਕੋ ਮੰਤਰ ਉਤਾਰੈ ਸਹਿਸਾ ਊਣੇ ਕੋ ਸੁਭਰ ਭਰਨ ਹਰ ਦਾਸਨ ਕੀ ਆਗਿਆ ਮਾਨਤ ਤੇ ਨਾਹੀ ਫਨ ਗਰਭ ਪਰਨ ਭਗਤਨ ਕੀ ਟਹਿਲ ਕਮਾਵਤ ਗਾਵਤ ਦੁਖ ਕਾਟੇ ਤਾਂ ਕੇ ਜਨਮ ਮਰਨ ਜਾ ਕੋ ਭਇਓ ਕਿਰਪਾਲ ਬੀਠਲਾ ਤਿਨ ਹਰ ਹਰ ਅਜਰ ਜਰਨ ਹਰ ਰਸਹਿ ਅਗਾਨੇ ਸਹਿਜ ਸਮਾਨੀ ਮੁਕਤੇ ਨਾਹੀ ਜਾਤ ਬਰਨ ਗੁਰ ਪ੍ਰਸਾਦ ਨਾਨਕ ਸੰਤੋਖੇ ਨਾਮ ਪ੍ਰਭੂ ਜਪ ਜਪ ਉਧਰਨ ਸਾਰੰਗ ਮਹੱਲਾ ਪੰਜਵਾਂ ਗਾਇਓ ਰੀ ਮੈਂ ਗੁਣ ਨਿਦ ਮੰਗਲ ਗਾਇਓ ਭਲੇ ਸੰਜੋਗ ਭਲੇ ਦਿਨ ਅਵਸਰ ਜੋ ਗੋਪਾਲ ਰਿਝਾਇਉ ਰਹਾਉ ਸੰਤਹਿ ਚਰਨ ਮੋਰ ਲੋ ਮਾਥਾ ਹਮਰੇ ਮਸਤਕ ਸੰਤ ਧਰੇ ਹਾਥਾ ਸਾਧ ਹੈ ਮੰਤਰ ਮੋਰ ਲੋ ਮਨੁਆ ਤਾਂ ਤੇ ਗਤ ਹੋਏ ਤਰੇ ਗੁਨੀਆ ਭਗਤ ਹੈ ਦਰਸ ਦੇਖ ਨੈਣ ਰੰਗਾ ਲੋਭ ਮੋ ਤੂਟੇ ਭ੍ਰਮ ਸੰਗਾ ਕਹੋ ਨਾਨਕ ਸੁਖ ਸਹਿਜ ਅਨੰਦਾ ਖੋਲ ਭੀਤ ਮਿਲੇ ਪਰਮਾਨੰਦਾ ਸਾਰੰਗ ਮਹੱਲਾ ਪੰਜਵਾਂ ਘਰ ਦੂਜਾ ਇੱਕ ਓਅੰਕਾਰ ਸਤਿਗੁਰ ਪ੍ਰਸਾਦ ਕੈਸੇ ਕਹੂੰ ਮੋਹਿ ਜੀ ਬੇਦਨਾਈ ਦਰਸ਼ਨ ਪਿਆਸ ਪ੍ਰਿਆ ਪ੍ਰੀਤ ਮਨੋਹਰ ਮਨ ਨਾ ਰਹਿ ਬਹੁ ਵਿਦ ਉਮਕਾਈ ਰਹਾਉ ਚਿਤਮਨ ਚਿਤਮਉ ਪ੍ਰਿਆ ਪ੍ਰੀਤ ਬੈਰਾਗੀ ਕਦ ਪਾਵੋ ਹਰ ਦਰਸਾਈ ਜਤਨ ਕਰਉ ਇਹੋ ਮਨ ਨਹੀਂ ਧੀਰੈ ਕੋ ਹੈ ਰੇ ਸੰਤ ਮਲਾਈ ਜਪ ਤਪ ਸੰਜਮ ਪੁਨ ਸਭ ਹੋਮ ਤਿਸ ਅਰਪ ਸਭ ਸੁਖ ਜਾਈ ਏਕ ਨਿਮਕ ਪ੍ਰਿਆ ਦਰਸਦ ਖਾਵੈ ਤਿਸ ਸੰਤਨ ਕੈ ਬਲ ਜਾਈ ਕਰਉ ਨਿਹੋਰਾ ਬਹੁਤ ਬੇਨਤੀ ਸਿਵੋਂ ਦਿਨ ਰਹਿ ਨਾਈ ਮਾਨ ਅਭਮਾਨ ਹਉ ਸੰਗਲ ਤਿਆਗਉ ਜੋ ਪ੍ਰਿਆ ਬਾਤ ਸੁਨਾਈ ਦੇਖ ਚਰਿੱਤਰ ਭਈ ਹਉ ਬਿਸਮਨ ਗੁਰ ਸਤ ਗੁਰ ਪੁਰਖ ਮਲਾਈ ਪ੍ਰਭ ਰੰਗ ਦਿਆਲ ਮੋਹਿ ਗ੍ਰਹਿ ਮਹਿ ਪਾਇਆ ਜਨ ਨਾਨਕ ਤਪਤ ਬੁਝਾਈ ਸਾਰੰਗ ਮਹੱਲਾ ਪੰਜਵਾਂ ਹਰੇ ਮੂੜੇ ਤੂੰ ਕਿਉ ਸਿਮਰਤ ਅਬ ਨਾਹੀ ਨਰਕ ਘੋਰ ਮਹਿ ਉਰਦ ਤਪ ਕਰਤਾ ਨਿਮਕ ਨਿਮਕ ਗੁਣਗਾਹੀ ਰਹਾਉ ਅਨਕ ਜਨਮ ਭ੍ਰਮ ਤੋ ਹੀ ਆਇਉ ਮਾਨਸ ਜਨਮ ਦੁਲੁਪਾਹੀ ਗਰਭ ਜੋਨ ਛੋੜ ਜੋ ਨਿਕਸਿਉ ਤੋ ਲਾਗੋ ਅਨਠਾਹੀ ਕਰਹਿ ਬੁਰਾਈ ਠਗਾਈ ਦਿਨ ਰਹਿਨ ਨੇਫਲ ਕਰਮ ਕਮਾਹੀ ਕਣ ਨਾਹੀ ਤੋਹ ਗਾਹਣ ਲਾਗੇ ਧਾਏ ਧਾਏ ਦੁਖ ਪਾਹੀ ਮਿੱਥਿਆ ਸੰਗ ਕੂੜ ਲਪਟਾਇਉ ਊਰਜ ਪਰਿਉ ਕੁਸਮਾਹੀ ਧਰਮ ਰਾਏ ਜਬ ਪਕਰਸ ਬਬਰੇ ਤੋ ਕਾਲ ਮੁਖਾ ਉੱਠ ਜਾਹੀ ਸੋ ਮਿਲਿਆ ਜੋ ਪ੍ਰਭੂ ਮੁਲਾਇਆ ਜਿਸ ਮਸਤਕ ਲੇਖ ਲਿਖਾਹੀ ਕਹੋ ਨਾਨਕ ਤਿੰਨ ਜਨ ਬਲਿਹਾਰੀ ਜੋ ਅਲੇ ਪਰਹਿ ਮਨ ਮਾਹੀ ਸਾਰੰਗ ਮੋਹੱਲਾ ਪੰਜਵਾਂ ਕਿਉ ਜੀਵਨ ਪ੍ਰੀਤਮ ਬਿਨ ਮਾਈ ਜਾ ਕੇ ਬਿਸਰਤ ਹੋਤ ਮਿਰਤ ਕਾ ਗ੍ਰਹਿ ਮਹਿ ਰਹਿਨ ਨਾ ਪਾਈ ਰਹਾਉ ਜੀ ਹੀ ਪ੍ਰਾਨ ਕੋ ਦਾਤਾ ਜਾਂ ਕਹਿ ਸੰਗ ਸੁਹਾਈ ਕਰਹੁ ਕਿਰਪਾ ਸੰਤੋ ਮੋਹਿ ਆਪਣੀ ਪ੍ਰਭ ਮੰਗਲ ਗੁਣ ਗਾਈ ਚਰਨ ਸੰਤਨ ਕੇ ਮਾਥੇ ਮੇਰੇ ਉਪਰ ਨੈਨ ਹੋ ਤੂਰ ਬਾਸ਼ਾਈ ਜਿਹੇ ਪ੍ਰਸਾਦ ਮਿਲਿਆ ਪ੍ਰਭ ਨਾਨਕ ਬਲ ਬਲ ਤਾਂ ਕਹਿ ਹਾਂ ਜਾਈ ਸਾਰਿੰਗ ਮੋਹੱਲਾ ਪੰਜਵਾਂ ਵਾ ਅਉਸਰ ਕਹਿ ਹਾਂ ਬਲ ਜਾਈ ਆਠ ਪਹਿਰ ਆਪਣਾ ਪ੍ਰਭ ਸਿਮਰਨ ਵੱਡ ਭਾਗੀ ਹਰ ਪਾਈ ਰਹਾਉ ਭਲੋ ਕਬੀਰ ਦਾਸ ਦਾਸਨ ਕੋ ਊਤਮ ਸੈਨ ਜਨ ਨਾਈ ਊਚ ਤੇ ਊਚ ਨਾਮ ਦੇਉ ਸਮਦਰਸੀ ਰਵਦਾਸ ਠਾਕੁਰ ਬਣਾਈ ਜੀਉ ਪਿੰਡ ਤਨ ਧਨ ਸਾਧਨ ਕਾ ਇਹੋ ਮਨ ਸੰਤ ਤੇ ਨਾਈ ਸੰਤ ਪਰਤਾਪ ਭਰਮ ਸਭ ਨਾਸੀ ਨਾਨਕ ਮਿਲੇ ਗੁਸਾਈ ਸਾਰਗ ਮਹੱਲਾ ਪੰਜਵਾਂ ਮਨੋਰਥ ਪੂਰੇ ਸਤਿਗੁਰ ਆਪ ਸਗਲ ਪਦਾਰਥ ਸਿਮਰਨ ਜਾ ਕੈ ਆਠ ਪਹਿਰ ਮੇਰੇ ਮਨ ਜਾਪ ਰਹਾਉ ਅਮਰਤ ਨਾਮ ਸੁਆਮੀ ਤੇਰਾ ਜੋ ਪੀਵੇ ਤਿਸਹੀ ਤ੍ਰਿਪਤਾਸ ਜਨਮ ਜਨਮ ਕੇ ਕਿਲ ਵਿਖ ਨਾਸ ਹੈ ਆਗੇ ਦਰਗਾਹ ਹੋਏ ਖਲਾਸ ਸਰਨ ਤੇਮਾਰੀ ਆਇਓ ਕਰਤੇ ਪਾਰ ਬ੍ਰਹਮ ਪੂਰਨ ਅਬਨਾਸ ਕਰ ਕਿਰਪਾ ਤੇਰੇ ਚਲ ਧਿਆਉ ਨਾਨਕ ਮਨ ਤਨ ਦਰਸ ਪਿਆਸ ਸਾਰੰਗ ਮੋਹੱਲਾ ਪੰਜਵਾਂ ਘਰ ਤੀਜਾ ਇੱਕ ਓੰਕਾਰ ਸਤਗੁਰ ਪ੍ਰਸਾਦ ਮਨ ਕਹਾ ਲ ਭਾਈਐ ਆਨ ਕਉ ਇਤਉ ਤਉ ਤ ਪ੍ਰਵਸਦਾ ਸਹਾਈ ਜੀ ਸੰਗ ਤੇਰੇ ਕਾਮ ਕਉ ਰਹਾਉ ਅੰਮ੍ਰਿਤ ਨਾਮ ਪ੍ਰਿਆ ਪ੍ਰੀਤ ਮਨੋਹਰ ਇਹ ਹੈ ਆਗਮਨ ਪਾਨ ਕਉ ਅਕਾਲ ਮੂਰਤ ਹੈ ਸਾਧ ਸੰਤਨ ਕੀ ਠਾਹਰ ਨੇ ਕੀ ਧਿਆਨ ਕਉ ਬਾਣੀ ਮੰਤਰ ਮਹਾਪੁਰਖਨ ਕੀ ਮਨ ਹੈ ਉਤਾਰਨ ਮਾਨ ਕਉ ਖੋਜ ਲਹਿਓ ਨਾਨਕ ਸੁਖ ਥਾਨਾ ਹਰ ਨਾਮਾ ਬਿਸਰਾਮ ਕੋ ਸਾਰੰਗ ਮਹੱਲਾ ਪੰਜਵਾ ਮਨ ਸਦਾ ਮੰਗਲ ਗੋਬਿੰਦ ਗਾਏ ਰੋਗ ਸੋਗ ਤੇਰੇ ਮਿਟਹਿ ਸਗਲ ਅਗ ਨਿਮਖਹੀਐ ਹਰ ਨਾਮ ਧਿਆਈ ਰਹਾਉ ਛੋਡ ਸਿਆਨਪ ਬਹੋ ਚਤਰਾਈ ਸਾਧੂ ਸਰਣੀ ਜਾਏ ਪਾਏ ਜੋ ਹੋਏ ਕਿਰਪਾਲ ਦੀਨ ਦੁਖ ਭੰਜਨ ਜਮ ਤੇ ਹੋਐ ਧਰਮ ਰਾਈ ਇਕ ਸਿਬਿਨ ਨਾਹੀ ਕੋ ਦੂਜਾ ਆਰ ਨਾ ਬੀਓ ਲਵੇ ਲਾਏ ਮਾਤ ਪਿਤਾ ਭਾਈ ਨਾਨਕ ਕੋ ਸੁਖ ਦਾਤਾ ਹਰ ਪ੍ਰਾਨ ਸਾਈ ਸਾਰਿ ਮੁਹੱਲਾ ਪੰਜਵਾਂ ਹਰ ਜਨ ਸਗਲ ਉਧਾਰੀ ਸੰਗ ਕੀ ਪਏ ਪਨੀਤ ਪਵਿੱਤਰ ਮਨ ਜਨਮ ਜਨਮ ਕੇ ਦੁਖਾਰੇ ਰਹਾਉ ਮਾਰਗ ਚੱਲੇ ਤਿਨਹੀ ਸੁਖ ਪਾਇਆ ਜਿਨ ਸਿਓ ਗੋਸ਼ਟ ਸੇ ਤਰੇ ਬੂਢਤ ਘੋਰ ਅੰਧ ਕੂਪ ਮਹਿ ਤੇ ਸਾਧੂ ਸੰਗ ਪਾਰ ਪਰੇ ਜਿਨ ਕੇ ਭਾਗ ਵੱਡੇ ਹੈ ਭਾਈ ਤਿਨ ਸਾਧੂ ਸੰਗ ਮੁਖ ਜੋਰੇ ਤਿਨ ਕੀ ਧੂਰ ਬਾਂਛੈ ਨਿਤ ਨਾਨਕ ਪ੍ਰਭ ਮੇਰਾ ਕਿਰਪਾ ਕਰੇ ਸਾਰ ਮਹੱਲਾ ਪੰਜਵਾਂ ਹਰ ਜਨ RAM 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 ਧਿਆਈ ਏਕ ਪਲਖ ਸੁਖ ਸਾਧ ਸਮਾਗਮ ਕੋਟ ਬੈਕੁੰਠ ਹੈ ਪਾਏ ਰਹਾਉ ਦਲਬ ਦੇਹ ਜਪੋਤ ਪਨੀਤਾ ਜਮ ਕੇ ਤਰਾਸ ਨਿਵਾਰੈ ਮਹਾ ਪਤਤ ਕੇ ਪਾਤਕ ਉਤਰੈ ਹਰ ਨਾਮਾ ਉਰ ਧਾਰੈ ਜੋ ਜੋ ਸੁਲੈ ਰਾਮ ਜਸ ਨਿਰਮਲ ਤਾ ਕਾ ਜਨਮ ਮਰਨ ਦੁਖ ਨਾਸਾ ਕਹੋ ਨਾਨਕ ਪਾਈਐ ਵਡ ਭਾਗੀ ਮਨ ਤਨ ਹੋਏ ਬਿਗਾਸਾ ਸਾਰੰਗ ਮਹੱਲਾ 5 ਦੋ ਪਦੇ ਘਰ ਚੌਥਾ ਇੱਕ ਓੰਕਾਰ ਸਤਗੁਰ ਪ੍ਰਸਾਦ ਮੋਹਨ ਕਰ ਆਵੋ ਕਰੋ ਜੋ ਦਰਿਆ ਮਾਨ ਕਰੋ ਅਬਮਾਨੇ ਬੂਲੋ ਪੂਲ ਚੂਕ ਤੇਰੀ ਪ੍ਰਿਆ ਚਰੀਆ ਰਹਾਉ ਨਿਕਟ ਸੁਨੋ ਅਰਪੇਖੋ ਨਾਹੀ ਪਰਮ ਪਰਮ ਦੁਖ ਭਰੀਆ ਹੋਏ ਕਿਰਪਾਲ ਗੁਰ ਲਾਹੇ ਪਾਰ ਦੋ ਮੇਲੋਂ ਲਾਲ ਮਨ ਹਰੀਆ ਏਕ ਨਿਮਖ ਜੇ ਬਿਸਰੈ ਸੁਆਮੀ ਜਾਨੋ ਕੋਟ ਦਿਨ ਸ ਲਖ ਬਰੀਆ ਸਾਧ ਸੰਗਤ ਕੀ ਪੀਰ ਜੋ ਪਾਈ ਤਉ ਨਾਨਕ ਹਰ ਸੰਗ ਮਰੀਆ ਸਾਰੰਗ ਮਹੱਲਾ ਪੰਜਵਾਂ ਅਬ ਕਿਆ ਸੋਚੋਂ ਸੋਚ ਵਿਸਾਰੀ ਕਰਨਾ ਸਾ ਸੋਈ ਕਰ ਰਹਾ ਦੇਹ ਨਾਉ ਬਲੇਹਾਰੀ ਰਹਾਉ ਚੋਂ ਦਿਸ ਫੂਲ ਰਹੀ ਵਿਖਿਆ ਵਿਖ ਗੁਰਮੰਤਰ ਮੂਖ ਗਰੜਾਰੀ ਹਾਥ ਦੇ ਰਾਖਿਉ ਕਰਿ ਆਪਣਾ ਜੋ ਜਲ ਕਮਲਾ ਅਲਪਾਰੀ ਹੋ ਨਾਹੀ ਕਿਛ ਮੈਂ ਕਿਆ ਹੋਸਾਂ ਸਭ ਤੁਮ ਹੀ ਕਲ ਧਾਰੀ ਨਾਨਕ ਭਾਗ ਪਰਿਉ ਹਰਿ ਪਾਛੈ ਰਾਖ ਸੰਤ ਸਦਕਾਰੀ ਸਾਰੰਗ ਮਹੱਲਾ ਪੰਜਵਾਂ ਆਬ ਮੋਹਿ ਸਰਬ ਉਪਾਵ ਬਿਰਕਾਤੇ ਕਰਮ ਕਾਰਨ ਸਮਰੱਥ ਸੁਆਮੀ ਹਰ ਏਕਸਤੇ ਮੇਰੀ ਗਾ ਤੇ ਰਹਾਉ ਦੇਖੇ ਨਾ ਨਾ ਰੂਪ ਬਹ ਰੰਗਾ ਅਨ ਨਾਹੀ ਤੁਮ ਭਾਂਤੇ ਦੇਹੇ ਆਧਾਰ ਸਰਬ ਕੋ ਠਾਕੁਰ ਜੀ ਪ੍ਰਾਨ ਸੁਖ ਦਾਤੇ ਭ੍ਰਮ ਤੋ ਭ੍ਰਮ ਤੋ ਹਾਰ ਜੋ ਪਰਿਓ ਤੋ ਗੁਰ ਮਿਲ ਚਰਨ ਪਰਾਤੇ ਕਹੋ ਨਾਨਕ ਮੈਂ ਸਰਬ ਸੁਖ ਪਾਇਆ ਇਹ ਸੁਖ ਬਿਹਾਨੀ ਰਾਤੇ ਸਾਰੰਗ ਮਹੱਲਾ ਪੰਜਵਾ ਆਬ ਮੋਹੇ ਲਭਦਿਓ ਹੈ ਹਰ ਟੇਕਾ ਗੁਰ ਦਇਆਲ ਭਏ ਸੁਖਦਾਈ ਫੰਦ ਲੈ ਮਾਨਕ ਦੇ ਖਾ ਰਹਾ ਕਾਟੇ ਅਗਿਆਨ ਤਿਮਰ ਨਿਰਮਲਿਆ ਬੁੱਧ ਬਿਗਾਸ ਬਿਬੀਕਾ ਜਿਉ ਜਲ ਤਰੰਗ ਫੇਨ ਜਲ ਹੋਈ ਹੈ ਸੇਵਕ ਠਾਕੁਰ ਭਏ ਏਕਾ ਜਹ ਤੈ ਉਠਿਓ ਤਹਿ ਹੀ ਆਇਓ ਸਭ ਹੀ ਏਕੈ ਏਕਾ ਨਾਨਕ ਦ੍ਰਿਸ਼ਟ ਆਇਓ ਸਰਬ ਥਾਈ ਪ੍ਰਾਨਪਤੀ ਹਰਿ ਸਮਕਾ ਸਾਰੰਗ ਮਹੱਲਾ ਪੰਜਵਾ ਮੇਰਾ ਮਨ ਏਕੈ ਹੀ ਪ੍ਰੇਮ ਮੰਗੇ ਪੇਖਾਇਓ ਸਰਬ ਥਾਨ ਦੇਸ ਪ੍ਰਿਆ ਰੂਮ ਨਾ ਸੰਸਰ ਲਾਗੈ ਰਹਾਉ ਮੈਂ ਨੀਰੇ ਅਨਖ ਭੋਜਨ ਬਹੁ ਵਿੰਜਨ ਤਿਨ ਸਿਉ ਦ੍ਰਿਸ਼ਟ ਨਾ ਕਰੈ ਰਚਾਂਗੇ ਹਰ ਰਸ ਚਾਹੈ ਪ੍ਰਿਆ ਪ੍ਰਿਆ ਮੁਖ ਟੀਰੇ ਜੋ ਆਲ ਕਮਲਾ ਲੋ ਭੰਗੇ ਗੁਣ ਨਿਧਾਨ ਮਨ ਮੋਹਨ ਲਾਲਨ ਸੁਖਦਾਈ ਸਰਭੰਗੇ ਗੁਰੂ ਨਾਨਕ ਪ੍ਰਭ ਪਾਹਿ ਪਠਾਇਉ ਮਿਲੋ ਸਖਾ ਗਲ ਲਾਗੇ